ਹਾਏ ਮਿੱਤਰੋ ਅੱਜ ਆਪਣੇ ਕੋਲੇ ਇੱਕ ਹੋਰ ਆਪਣੇ ਭਰਾ ਪਹੁੰਚੇ ਨੇ ਮਿੱਤਰ ਪਿਆਰੇ ਪਹੁੰਚੇ ਨੇਗੇ ਬਾਈ ਬਹੁਤ ਅਣਖੀ ਜੋਦੇ ਦੇ ਪਿੰਡ ਤੋਂ ਪਹੁੰਚੇ ਨੇ ਜਗਤਾਰ ਸਿੰਘ ਹਵਾਰੇ ਦੇ ਪਿੰਡ ਤੋਂ ਪਹੁੰਚੇ ਨੇ ਫਤੇਗੜ ਜ਼ਿਲ੍ਹੇ ਚ ਬਾਈ ਦਾ ਪਿੰਡਾ ਹਵਾਰਾ ਤਾਂ ਬਾਈ ਆਪਣੇ ਨਾਲ ਕਾਫੀ ਟਾਈਮ ਤੋਂ ਜੁੜੇ ਹੋਏ ਸੀ ਬਾਈ ਦੱਸ ਰਹੇ ਸੀਗੇ ਵੀ ਬਾਈ 5-6 ਮਾਂਥ ਹੋ ਗਏ ਛੋਡੀਆਂ ਵੀਡੀਓ ਦੇਖਦੇ ਆਣੂ ਤਾਂ ਅੱਜ ਹੀ ਬਾਈਆਂ ਦਾ ਮਨ ਬਣਿਆ ਸ਼ਾਮ ਦਾ ਟਾਈਮ ਆ ਬਾਈ ਪਿਛਲੇ ਟਾਈਮ ਚੱਲੇ ਤਾਂ ਸ਼ਾਮ ਨੂੰ ਆਪਣੇ ਕੋਲੇ ਹੁਣ 6-7 ਵਜੇ ਦਾ ਟਾਈਮ ਹੋ ਚੁੱਕਿਆ ਪਹੁੰਚ ਗਏ ਦੱਸੋ ਬਾਈ ਕਿਵੇਂ ਆਪਣੇ ਬਾਰੇ ਪਤਾ ਲੱਗਿਆ ਕਦੋਂ ਤੋਂ ਤੁਸੀਂ ਵੀਡੀਓ ਦੇਖਦੇ ਸੀ ਅਸੀਂ ਇੰਸਟਾਗ੍ਰਾਮ 'ਤੇ ਵੀਡੀਓ ਦੇਖਿਆ ਕਰਦੇ ਸੀ ਅੱਛਾ ਜੀ ਅੱਧੀਓ ਬਾਈ ਦੇ ਫਤਿਹ ਮੋਟਰ ਬਰੇਟਾਂ ਦੇ ਗੱਡੀ ਲੈ ਕੇ ਆਉਣੀ ਹੈ ਜੀ ਠੀਕ ਹੈ ਜੀ ਠੀਕ ਹੈ ਅੱਧੀ 3 ਵਜੇ ਚੱਲੇ ਦੇ ਜੀ ਠੀਕ ਹੈ ਜੀ ਬਸ ਟਾਈਮ ਦੇ ਨਾਲ ਪਹੁੰਚ ਗਏ ਪਹੁੰਚ ਗਏ ਜੀ ਠੀਕ ਹੈ ਠੀਕ ਹੈ ਮਿੱਤਰੋ ਜਿਵੇਂ ਬਾਈ ਦੱਸੋ ਵੀ ਕਾਰ ਜਿਵੇਂ ਦੀ ਵੀਡੀਓ 'ਚ ਦੇਖੀ ਸੀ ਜਿਵੇਂ ਤੁਸਾਨੂੰ ਫੋਟੋਆਂ ਪਾਈਆਂ ਸੀ ਵੀ ਕਾਰ ਬਾਈ ਉਦਾਂ ਦੀ ਆ ਜਿਵੇਂ ਕੋਈ ਫਰਕ ਤਰਕ ਤਾਂ ਨਹੀਂ ਸਾਰੇ ਕੁਝ ਦੱਸ ਦੋ ਕੋਈ ਫਰਕ ਨਹੀਂ ਜੀ ਅਸੀਂ ਤਾਂ ਜਿੱਦਾਂ ਹੀ ਦੇਖੀ ਉਦਾਂ ਹੀ ਹੈ ਜੀ ਅੰਦਰੋਂ ਵੀ ਉਦਾਂ ਦੀ ਟਾਇਰ ਟੱਪਾ ਲਾਇ ਲਿਆ ਸਾਰਾ ਕੁਝ ਓਕੇ ਹੈ ਜੀ ਠੀਕ ਹੈ ਕੋਈ ਕਮੀ ਪੇਸ਼ੀ ਦਾ ਨਹੀਂ ਕਰ ਕੋਈ ਕਮੀ ਪੇਸ਼ੀ ਨਹੀਂ ਅਸੀਂ ਜਾਂ ਹਰੇਕ ਨੂੰ ਕਹਿੰਦੇ ਫਤਿਹ ਮੋਟਰਾਂ ਦੇ ਆਓ ਜੀ ਬਰੇਟਾ ਨਾਲ ਦੇ ਇਹਨਾਂ ਲੈ ਕੇ ਜਾਓ ਗੱਡੀਆਂ ਬਹੁਤ ਵਧੀਆ ਵੀਰ ਨੇ ਮਾਨ ਅਦਰ ਵੀ ਸਾਰਾ ਓਕੇ ਤਾਂ ਠੀਕ ਹੈ ਠੀਕ ਹੈ ਹਾਂਜੀ ਭਰਾ ਤੁਸੀਂ ਦੱਸੋ ਤੁਹਾਨੂੰ ਕਿਵੇਂ ਲੱਗੀ ਗੱਾਰ ਸਾਨੂੰ ਬਹੁਤ ਵਧੀਆ ਲੱਗੀ ਅਸੀਂ ਬਹੁਤ ਟਾਈਮ ਤੋਂ ਬਾਈਆਂ ਦੇ ਲਿੰਕ ਦੇਖ ਰਹੇ ਸੀ ਤੇ ਅੱਜ ਅਸੀਂ ਸਪੈਸ਼ਲ ਚੱਲ ਕੇ ਆਏ ਬਾਈ ਜੀ ਡੀਲਿੰਗ ਬਹੁਤ ਵਧੀਆ ਜੇ ਕਿਸੇ ਵੀਰ ਭਾਈ ਨੇ ਗੱਡੀ ਲੈਣੀ ਆ ਫਤਿਹ ਮੋਟਰ ਬਰੇਟਾ ਤੋਂ ਲਓ ਸਾਨੂੰ ਬਹੁਤ ਮਾਨ ਕੋਚ ਹੋਇਆ ਗੱਡੀ ਨਾਲ ਠੀਕ ਆ ਹਾਂ ਮੇਰੇ ਤਰ ਤੁਸੀਂ ਲੈ ਰਿਆ ਬਾਈ ਦਾ ਵੀਊ